ਇੱਕ ਵਾਰ ਨਾ ਇੱਕ ਪਿੰਡ ਵਿੱਚ ਦੀ ਇੱਕ ਤੀਵੀਂ ਮਾਲਕ ਤੁਰੇ ਜਾਂਦੇ ਨੇ, ਹੱਥ 'ਚ ਉਹਨਾਂ ਦੇ ਘੋੜਾ। ਤਿੰਨੇ ਜਣੇ ਤੁਰੇ ਜਾ ਰਹੇ ਨੇ, ਘੋੜਾ, ਤੀਵੀਂ, ਮਾਲਕ। ਉਹ ਪਿੰਡ ਦੇ ਭਾਈ ਮੋੜ ਤੇ ਜਦੋਂ ਲੰਘਣ ਲੱਗੇ, ਲੋਕ ਉਹਨਾਂ ਵੱਲ ਦੇਖ ਕੇ ਹੱਸੇ। ਉਹ ਕਹਿੰਦੇ, ਤਿੰਨੇ ਤੁਰੇ ਜਾਂਦੇ ਹੋ, ਕੋਈ ਜਣਾ ਤਾਂ ਘੋੜੇ ਤੇ ਬਹਿ ਜਾਓ। ਉਹਨੇ ਕੀ ਕਰਿਆ, ਥੋੜ੍ਹੀ ਗਾਂਹ ਜਾ ਕੇ ਸੋਚਿਆ ਵੀ ਇਹ ਕਾਹਨੂੰ ਤੋਰੀ ਆ ਬੁੱਢੀ, ਵੀ ਮੈਂ ਇਹਨੂੰ ਉੱਪਰ ਬਿਠਾ ਦਿੰਦਾ ਔਰਤ ਨੂੰ। ਭਾਈ ਉਹਨੇ ਆਪਦੀ ਔਰਤ ਉੱਪਰ ਬਿਠਾਤੀ, ਆਪ ਮੂਹਰੇ ਲਗਾਮ ਫੜ ਕੇ ਹੋ ਗਿਆ। ਭਾਈ ਥੋੜ੍ਹਾ ਜਿਹਾ ਅੱਗੇ ਗਏ, ਚੌਂਕ ਆਇਆ। ਉਹ ਕਹਿੰਦੇ, ਦੇਖੋ ਕਿਵੇਂ ਜਨਾਨੀ ਦੇ ਥੱਲੇ ਲੱਗਿਆ, ਜਨਾਨੀ ਸਾਲੇ ਨੇ ਉੱਪਰ ਬਿਠਾ ਰੱਖੀ ਐ, ਆਪ ਥੱਲੇ ਤੁਰਿਆ ਜਾਂਦਾ ਹੈ। ਉਹ ਥੋੜ੍ਹੀ ਜਿਹੀ ਗਾਂਹ ਹੋਰ ਗਿਆ, ਉਹਨੇ ਕੀ ਕਰਿਆ ਜੀ, ਜਨਾਨੀ ਥੱਲੇ ਕਰਤੀ, ਆਪ ਘੋੜੇ ਦੇ ਉੱਪਰ ਬਹਿ ਗਿਆ। ਚਲੋ ਚਲੋ, ਥੋੜ੍ਹੀ ਜਿਹੀ ਗਾਂਹ ਗਏ, ਕਹਿੰਦੇ, ਦੇਖ ਓਏ, ਇਹਦੀ ਅਕਲ ਗਿੱਟਿਆਂ 'ਚ ਹੈ, ਔਰਤ ਨੂੰ ਤੋਰੀ ਜਾਂਦਾ, ਆਪ ਘੋੜੇ ਤੇ ਬੈਠਾ ਹੈ। ਥੋੜ੍ਹੀ ਜਿਹੀ ਗਾਂਹ ਗਿਆ, ਕਹਿੰਦਾ, ਦੋਨੇ ਬਹਿ ਜਾਂਦੇ ਉੱਪਰ। ਉਹ ਦੋਨੇ ਬਹਿ ਗਏ ਉੱਪਰ ਉਹਦੇ। ਥੋੜ੍ਹੀ ਜਿਹੀ ਹੋਰ ਗਾਂਹ ਗਏ, ਲੋਕ ਕਹਿੰਦੇ, ਓਏ ਤੇਰਾ ਦਿਮਾਗ ਠੀਕ ਹੈ, ਹੈਂ? ਇੰਨੀ ਗਰਮੀ ਦੇ ਵਿੱਚ ਤੁਸੀਂ ਦੋ ਜਣੇ ਦੇ ਉੱਪਰ ਬੈਠੇ ਹੋ, ਜਾਨਵਰ ਦੀ ਜਾਨ ਕੱਢਣੀ ਆ? ਉਤਰਿਆ ਜੀ, ਉਹਨੇ ਘੋੜਾ ਚੱਕਿਆ, ਮੋਢੇ ਤੇ ਧਰ ਲਿਆ। ਥੋੜ੍ਹੀ ਜਿਹੀ ਗਾਂਹ ਹੋਰ ਗਏ, ਉਹ ਕਹਿੰਦੇ, ਤੇਰਾ ਦਿਮਾਗ ਨਹੀਂ ਕੰਮ ਕਰਦਾ, ਉਹ ਘੋੜੇ ਨੂੰ ਥੱਲੇ ਲਾਹ, ਦੋਏ ਉੱਪਰ ਬਹਿ ਜਾਓ। ਸੋ ਇਹ ਗੱਲ ਆ ਦੁਨੀਆਦਾਰੀ ਦੀ। ਇਹ ਦੁਨੀਆਦਾਰੀ ਆ ਬਾਈ ਜੀ, ਇਹਨਾਂ ਨੇ ਕਿੰਤੂ ਪਰੰਤੂ ਕਰਦੇ ਹੀ ਰਹਿਣਾ। ਜੇ ਤੂੰ ਘੋੜੇ ਤੇ ਬੈਠਾ ਤਾਂ ਵੀ ਕਿੰਤੂ ਪਰੰਤੂ ਕਰਨਾ ਇਹਨਾਂ ਨੇ, ਜੇ ਤੈਂ ਘੋੜਾ ਮੋਢੇ ਤੇ ਰੱਖ ਲਿਆ ਤਾਂ ਵੀ ਕਿੰਤੂ ਪਰੰਤੂ ਕਰਨਾ ਇਹਨਾਂ ਨੇ। ਇਹਨਾਂ ਦਾ ਮੂੰਹ ਨਹੀਂ ਕੋਈ ਫੜ ਸਕਦਾ। ਦੁਨੀਆ ਦੀ ਪਰਵਾਹ ਨਾ ਕਰਿਆ ਕਰੋ, ਜੋ ਤੁਹਾਡੇ ਦਿਲ ਨੂੰ ਚੰਗਾ ਲੱਗਦਾ, ਜੋ ਤੁਹਾਨੂੰ ਸਹੀ ਲੱਗਦਾ, ਉਹ ਕਰਿਆ ਕਰੋ। ਸਭ ਤੋਂ ਵੱਡੀ ਬਿਮਾਰੀ ਆ ਵੀ ਲੋਕ ਕੀ ਕਹਿਣਗੇ। ਇਸ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਬਿਮਾਰੀ ਹੈ ਵੀ ਲੋਕ ਕੀ ਕਹਿਣਗੇ। ਇਹ ਦੁਨੀਆਦਾਰੀ ਹੈ ਜੀ, ਇਹਦਾ ਮੂੰਹ ਕਿਸੇ ਦਾ ਨਹੀਂ ਫੜ ਸਕਦੇ ਆਪਾਂ। ਜੋ ਸਹੀ ਲੱਗਦਾ ਤੁਹਾਡੇ ਮਨ ਨੂੰ, ਤੁਹਾਡੇ ਮਨ ਨੂੰ ਭਾਉਂਦਾ, ਉਹ ਜ਼ਰੂਰ ਕਰਿਆ ਕਰੋ। ਇਹ ਨਾ ਸੋਚੋ ਵੀ ਦੁਨੀਆਦਾਰੀ ਕੀ ਕਹੂਗੀ, ਇਹਨਾਂ ਨੇ ਕਹਿੰਦੇ ਹੀ ਰਹਿਣਾ।